ਮਨਰੇਗਾ ਸਕੀਮ ਦਾ ਨਾਮ ਬਦਲਣ ਨੂੰ ਲੈ ਕੇ ਲਗਾਤਾਰ ਸਿਆਸੀ ਘਮਸਾਨ ਮੱਚਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਉੱਥੇ ਦੱਸ ਦਈਏ ਕਿ ਅੱਜ ਵੱਡਾ ਜਿਹੜਾ ਕਿ ਪ੍ਰਦਰਸ਼ਨ ਕਾਂਗਰਸ ਪਾਰਟੀ ਦੇ ਵੱਲੋਂ ਕੀਤਾ ਗਿਆ। ਰਾਜਾ ਵੜਿੰਗ ਨੇ ਇੱਕ ਵੱਡਾ ਬਿਆਨ ਦਿੱਤਾ ਤੇ ਜਿਸ ਤੋਂ ਬਾਅਦ ਉੱਥੇ ਕੇਂਦਰ ਸਰਕਾਰ ਨੂੰ ਮੁੜ ਤੋਂ ਲਲਕਾਰਿਆ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਗਰੀਬਾਂ ਦੇ ਹੱਕ ਦੇ ਨਹੀਂ ਖੋਣ ਦੇਵਾਂਗੇ ਤੇ ਉੱਥੇ ਕਿਸੇ ਵੀ ਗਰੀਬ ਦਾ ਚੁੱਲ੍ਹਾ ਨਹੀਂ ਬੁਝੇਗਾ। ਤੇ ਜਿਸ ਤੋਂ ਬਾਅਦ ਕਾਂਗਰਸ ਪਾਰਟੀ ਇੱਕ ਤਕੜਾ ਸਟੈਂਡ ਲੈਂਦੀ ਹੋਈ ਨਜ਼ਰ ਆ ਰਹੀ ਹੈ ਤੇ ਰਾਜਾ ਵੜਿੰਗ ਦੇ ਵੱਲੋਂ ਜਿਹੜਾ ਕਿ ਮੋਦੀ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਜਾ ਰਿਹਾ। ਹੋਰ ਕੀ ਕੁਝ ਕਹਿਣਾ ਹੈ ਰਾਜਾ ਵੜਿੰਗ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਤੇ ਬਿਜਲੀ ਦੇ ਖੰਭੇ ਦੇ ਥੱਲੇ ਬੈਠ ਕੇ, ਬਿਜਲੀ ਦੇ ਖੰਭੇ ਦੇ ਥੱਲੇ ਬੈਠ ਕੇ ਸੜਕ ਤੇ ਉਹਨਾਂ ਨੇ ਪੜ੍ਹਾਈ ਪੂਰੀ ਕਰਕੇ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ। ਉਹਨੂੰ ਦਰਦ ਸੀਗਾ ਗਰੀਬਾਂ ਦਾ ਕਿ ਮੈਂ ਗਰੀਬਾਂ ਦੇ ਘਰੇ ਚੁੱਲ੍ਹੇ ਦੀ ਅੱਗ ਬੁਝਣ ਨਹੀਂ ਦੇਣੀ, ਇਸ ਕਰਕੇ ਮਨਰੇਗਾ ਸ਼ੁਰੂ ਹੋਈ ਸੀ। ਮੇਰੇ ਸਤਿਕਾਰਯੋਗ ਭਰਾਓ, ਇਹਦਾ ਨਾਂ ਰਾਸ਼ਟਰਪਿਤਾ ਮਹਾਤਮਾ ਗਾਂਧੀ ਜਦੋਂ ਸ਼ੁਰੂ ਕੀਤੀ, ਫਿਰ ਥੋੜੀ ਦੇਰ ਬਾਅਦ ਰਾਸ਼ਟਰਪਿਤਾ ਮਹਾਤਮਾ ਗਾਂਧੀ ਦੇ ਨਾਮ ਨਾਲ ਇਹ ਨਾਮ ਦਿੱਤਾ। ਕਿਉਂ? ਕਿਉਂਕਿ ਮਹਾਤਮਾ ਗਾਂਧੀ ਇਹ ਸੋਚਦੇ ਸਨ ਕਿ ਅਗਰ ਦੇਸ਼ ਦਾ ਵਿਕਾਸ ਕਰਨਾ ਹੈ, ਅਗਰ ਦੇਸ਼ ਨੂੰ ਤਰੱਕੀ ਤੇ ਲੈ ਕੇ ਜਾਣਾ ਤਾਂ ਪਿੰਡਾਂ ਦਾ ਵਿਕਾਸ ਹੋਣਾ ਜ਼ਰੂਰੀ ਹੈ, ਜਿੱਥੇ ਅਠਾਹਠ ਤੋਂ ਸੱਤਰ ਪਰਸੈਂਟ ਆਬਾਦੀ ਰਹਿੰਦੀ ਹੈ ਸਾਡੇ ਦੇਸ਼ ਦੀ। ਇਸ ਕਰਕੇ ਇਹ ਮਹਾਤਮਾ ਗਾਂਧੀ ਦੇ ਨਾਮ ਨਾਲ ਸ਼ੁਰੂ ਕੀਤੀ ਗਈ, ਕਿਉਂਕਿ ਉਹ ਚਾਹੁੰਦੇ ਸਨ ਪਿੰਡਾਂ ਦੇ ਮਿਹਨਤਕਸ਼ ਲੋਕ ਮਿਹਨਤ ਕਰਕੇ ਅੱਗੇ ਆਉਣ। ਔਰ ਇਸ ਮਨਰੇਗਾ ਸਕੀਮ ਨੇ ਕਰੋਨਾ ਦੇ ਅੰਦਰ ਜਦੋਂ ਮਰ ਰਹੇ ਸੀ ਦੁਨੀਆ, ਇਸ ਮਨਰੇਗਾ ਸਕੀਮ ਸੰਜੀਵਨੀ ਬੂਟੀ ਦੇ ਵਾਂਗ ਜਿਹੜੀ ਹਨੂਮਾਨ ਜੀ ਲੈ ਕੇ ਆਏ ਸਨ, ਇਹ ਇਹ ਸੰਜੀਵਨੀ ਬੂਟੀ ਦਾ ਕੰਮ ਇਸ ਮਨਰੇਗਾ ਸਕੀਮ ਨੇ ਕੀਤਾ। ਜੇ ਮਨਰੇਗਾ ਨਾ ਹੁੰਦੀ ਤਾਂ ਕਈ ਮੇਰੀਆਂ ਮਾਵਾਂ ਤੇ ਕਈ ਸਾਡੇ ਪਰਿਵਾਰ ਭੁੱਖੇ ਮਰ ਜਾਂਦੇ। ਮਨਰੇਗਾ ਦੀ ਦੇਣ ਹੈ। ਅੱਜ ਦੁੱਖ ਕਿਸ ਗੱਲ ਦਾ ਹੈ? ਆ ਵਿਜੇਂਦਰ ਸਿੰਗਲਾ ਜੀ ਨੇ ਬੋਲਦਿਆਂ ਵਿਸਤਾਰ ਪੂਰਵਕ ਦੱਸਿਆ, ਰਾਣਾ ਕੇਪੀ ਸਾਹਿਬ ਨੇ ਦੱਸਿਆ। ਅੱਜ ਲੋੜ ਸੀਗੀ ਕਿ ਵੀਹ ਸਾਲਾਂ ਬਾਅਦ ਛੇ ਸੌ ਰੁਪਿਆ ਦਿਹਾੜੀ ਕਰਦੇ, ਛੇ ਸੌ ਰੁਪਿਆ ਦਿਹਾੜੀ ਘੱਟੋ ਘੱਟ ਚਾਹੀਦੀ ਹੈ। ਅੱਜ ਚਾਹੀਦਾ ਸੀਗਾ ਕਿ ਡੇਢ ਸੌ ਦਿਨ ਕਰਦੇ। ਜਾਣ ਬੁੱਝ ਕੇ ਬੀਜੇਪੀ ਵਾਲਿਆਂ ਨੇ ਕਾਨੂੰਨ ਲਿਆਤਾ। ਹੁਣ ਹੌਲੀ ਹੌਲੀ ਤੁਹਾਡਾ ਜਿਹੜੀ ਮਨਰੇਗਾ ਦੀ ਹਾਜ਼ਰੀ ਹੈ, ਗੂਠਾ ਲੱਗਿਆ ਕਰੂਗਾ। ਪਹਿਲਾਂ ਤੁਹਾਡਾ ਗੂਠਾ ਚੱਕਿਆ ਮਸ਼ੀਨ, ਜੇ ਤੁਸੀਂ ਜਿਵੇਂ ਦਫ਼ਤਰਾਂ 'ਚ ਅਡਾਨੀ ਤੇ ਅੰਬਾਨੀ ਦੇ ਦਫ਼ਤਰਾਂ 'ਚ ਕੰਮ ਚੱਲਦਾ ਹੈ, ਜੇ ਗੂਠਾ ਬੇਬੇ ਮੁਖਤਿਆਰ ਕੌਰ ਦਾ ਚੱਲੇਗਾ ਤਾਂ ਉਹਦੀ ਹਾਜ਼ਰੀ ਲੱਗੇਗੀ, ਨਹੀਂ ਹਾਜ਼ਰੀ ਨਹੀਂ ਲੱਗੇਗੀ। ਆ ਝਾੜੂ ਦੀ ਸਰਕਾਰ ਜਿਹਨੇ ਸਾਡੇ ਸਮੇਂ ਰਜਿਸਟਰ ਤੇ ਹਾਜ਼ਰੀ ਲੱਗਦੀ ਸੀ ਤੇ ਕਈ ਬੁੱਢੀਆਂ ਮਾਵਾਂ ਤੇ ਕਈ ਸਾਡੇ ਬੁੱਢੇ ਬਾਪੂ ਵਿਚਾਰੇ ਕੰਮ ਤੇ ਤਾਂ ਜਾਂਦੇ ਸਨ, ਲੇਕਿਨ ਥੋੜਾ ਕੰਮ ਕਰਕੇ ਆਪਦੀ ਹਾਜ਼ਰੀ ਲਵਾ ਲੈਂਦੇ ਸਨ। ਹੁਣ ਆ ਝਾੜੂ ਦੀ ਸਰਕਾਰ ਤੇ ਭਗਵੰਤ ਮਾਨ ਸਾਹਿਬ ਨੇ ਹੁਣ ਫੋਟੋ ਕਰਤੀ, ਫੋਟੋ। ਹੁਣ ਕੈਮਰੇ 'ਚ ਫੋਟੋ ਹੁੰਦੀ ਹੈ ਤੁਹਾਡੀ ਤੇ ਹਾਜ਼ਰੀ ਕਿਤੇ ਲੱਗਦੀ ਹੈ ਤੇ ਕੰਮ ਕਿਤੇ ਮਿਲਦਾ ਹੈ। ਤੋੜ ਤੋੜ ਕੇ ਮੇਰੀਆਂ ਮਾਵਾਂ ਤੇ ਭੈਣਾਂ ਦੇ ਗੋਡੇ ਤੇ ਗਿੱਟੇ ਘਸਾਤੇ ਆ। ਮੇਰੀ ਗੱਲ ਸੱਚੀ ਹੈ ਕਿ ਨਹੀਂ? ਹਾਜ਼ਰੀ ਸਰ, ਸਰ ਹਾਜ਼ਰੀ लगती है किसी और मोड़ पे और काम मिलता है कहीं और मोड़ पे, और तीन चार किलोमीटर घुमाते रहते हैं। ਇਹ ਗੱਲ ਸਹੀ ਹੈ ਕਿ ਮੇਰੀ ਗਲਤ ਹੈ? ਇਹ ਹੌਲੀ ਹੌਲੀ ਜਿਹੜਾ ਇਹ ਭਗਵੰਤ ਸਿੰਘ ਮਾਨ ਸਾਹਿਬ ਹੈ ਨਾ, ਇਹ ਹੌਲੀ ਹੌਲੀ ਇਹ ਤੇ ਮੋਦੀ ਰਲ ਕੇ ਇਹ ਪਹਿਲਾਂ ਫੋਟੋ ਤੇ ਵੀਡੀਓ ਬਣਾਇਆ ਕਰਨਗੇ ਕਿ ਕਿਹੜੀ ਬੇਬੀ ਬੇਬੇ ਤੇ ਬਾਪੂ ਤੁਰ ਸਕਦਾ, ਉਹਨੂੰ ਨਰੇਗਾ ਦਿਆਂਗੇ, ਦੂਜੇ ਨੂੰ ਦਿੰਦੇ ਹੀ ਨਹੀਂ। ਇਹ ਗਰੀਬਾਂ ਵਾਸਤੇ ਬਣਾਈ ਸੀ ਇਸ ਮਾਨ ਦੀ ਸਰਕਾਰ ਨੇ। ਇਹ ਕਹਿੰਦਾ ਗਰੀਬ ਹਿਤੈਸ਼ੀ ਸਰਕਾਰ ਹੈ। ਸਾਡੇ ਰਾਜ 'ਚ ਸੋਨੀਆ ਗਾਂਧੀ ਨੇ ਤੁਹਾਨੂੰ ਤੀਹ ਕਿਲੋ ਕਣਕ ਦੇਣ ਦਾ ਫੈਸਲਾ ਕੀਤਾ ਮਨਮੋਹਨ ਸਿੰਘ ਨੇ। ਹੁਣ ਪੰਜ ਕਿਲੋ ਮਿਲਦੀ ਹੈ, ਹਜ਼ਾਰ ਰੁਪਿਆ ਤਾਂ ਜਦੋਂ ਆਊਗਾ ਵੇਖੋ ਮਿਲਦੀ ਹੈ ਕਿ ਨਹੀਂ ਮਿਲਦੀ ਪੰਜ ਕਿਲੋ। ਇਹ ਤੁਹਾਨੂੰ ਦੇਣ ਦਿੱਤੀ ਹੈ। ਉਹ ਕਾਂਗਰਸ ਦਾ ਰਾਜ ਸੀਗਾ। ਭੂਪੇਸ਼ ਬਘੇਲ ਸਾਹਿਬ, पांच सौ रुपया इनको पेंशन मिलती थी। कांग्रेस का राज आया, गरीब को पंद्रह सौ रुपया पेंशन कांग्रेस पार्टी ने दी और किसी पार्टी ने नहीं दी। ਅੱਜ ਚਾਰ ਸਾਲ ਹੋ ਗਏ, ਚਾਰ ਸਾਲ ਠੱਗੀ ਮਾਰੀ ਹੈ। ਅਖੀਰਲੇ ਚਾਰ ਮਹੀਨੇ ਹਜ਼ਾਰ ਰੁਪਇਆ ਦੇ ਕੇ ਤੂੰ ਸਾਡੀਆਂ ਵੋਟਾਂ ਲੈਣੀਆਂ ਛੋੜ। ਕਾਂਗਰਸ ਪਾਰਟੀ ਨੇ ਤੁਹਾਡੀ ਕੁੜੀ ਦੇ ਵਿਆਹ ਤੇ ਸੋਲਾਂ ਹਜ਼ਾਰ ਰੁਪਇਆ ਮਿਲਦਾ ਹੁੰਦਾ ਸੀ।